OneIndia Punjabi ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਮੈਂ ਇਸ ਵਕਤ ਸਤਲੁਜ ਦਰਿਆ ਦੇ ਲਾਗੇ ਜਲੰਧਰ ਵਾਲੇ ਪਾਸੇ ਸੰਗੋਵਾਲ ਪਿੰਡ ਦੇ ਕੋਲ ਖੜਾ। ਇੱਥੇ ਆ ਕੇ ਤੁਹਾਨੂੰ ਕੁਝ ਤਸਵੀਰਾਂ ਦਿਖਾਉਣਾ ਚਾਹੁੰਦਾ ਗਰਾਊਂਡ ਜ਼ੀਰੋ ਤੇ। ਇੱਥੇ ਕੁਝ ਦੇਰ ਪਹਿਲਾਂ ਦੀ ਗੱਲ ਹੈ, ਲਗਭਗ 4-5 ਦਿਨ ਪਹਿਲਾਂ ਦੱਸਿਆ, ਇੱਥੇ ਇੱਕ ਨੋਚ ਸੀਗੀ ਜਿਹੜੀ 400-450 ਮੀਟਰ ਦੀ ਨੋਚ ਸੀ, ਜਿਸ ਦੇ ਨਾਲ ਦਰਿਆ ਦਾ ਪਾਣੀ ਪਰਲੇ ਪਾਸੇ ਰਹਿੰਦਾ ਸੀ, ਇਸ ਪਾਸੇ ਨਹੀਂ ਆਉਂਦਾ ਸੀ। ਤੇ ਹੁਣ ਜਦੋਂ ਉਹ ਨੋਚ ਟੁੱਟ ਗਈ ਹੈ ਤੇ ਪਾਣੀ ਦਾ ਜਿਹੜਾ ਵਹਾਵ ਹੈ ਇੱਧਰ ਵੱਲ ਆ ਰਿਹਾ, ਜਿਸ ਦਾ ਨੁਕਸਾਨ ਇਹ ਹੋ ਸਕਦਾ ਹੈ ਕਿ ਇੱਧਰ ਜਿਹੜੇ ਨਾਲ ਲੱਗਦੇ 4 ਪਿੰਡ ਹੈ, ਇੱਥੇ ਨੁਕਸਾਨ ਹੋ ਸਕਦਾ। ਪਿੰਡ ਵਾਲੇ ਇੱਥੇ ਕੋਸ਼ਿਸ਼ ਕਰ ਰਹੇ, ਨਾਲ ਆ ਕੇ ਸੇਵਾ ਕਰਵਾ ਰਹੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜੋ ਪ੍ਰਸ਼ਾਸਨ ਕੰਮ ਕਰ ਰਿਹਾ ਉਹ ਨਾ ਕਾਫੀ ਹੈ। ਗੱਲਬਾਤ ਕਰ ਲੈਂਦੇ ਲੋਕਾਂ ਨਾਲ, ਕੁਝ ਲੋਕਾਂ ਦੀ ਅਪੀਲ ਹੈ, ਉਹ ਵੀ ਗੱਲ ਕਰ ਲੈਂਦੇ। ਜੀ, ਤੁਹਾਡਾ ਨਾਮ ਦੱਸ ਦਿਓ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਮੈਂ ਤਲਵਣ ਦਾ ਰਹਿਣ ਵਾਲਾ ਆ।
ਜੀ
ਮੇਰੀ ਇਹੀ ਬੇਨਤੀ ਆ ਵੀ ਲਾਗੇ ਲਾਗੇ ਪਿੰਡਾਂ ਵਾਲੇ ਸਾਰੇ ਹੀ ਭਾਈ ਭਰਾ ਆਣ ਕੇ ਇੱਥੇ ਹੱਲਾ ਮਾਰਨ, ਕਿਉਂਕਿ ਖਤਰਾ ਵੱਧ ਚੁੱਕਾ ਆ। ਬਸ ਇਹੀ ਆ ਵੀ ਆਪਣੇ ਟਰਾਲੀਆਂ ਟਰੈਕਟਰ ਲੈ ਕੇ ਆਉਣ ਤੇ ਆਣ ਕੇ ਇੱਥੇ ਆਪਣਾ ਆ ਕੇ ਹੈਲਪ ਕਰਾਉਣ ਸਾਰੇ ਹੀ ਭਾਈ ਭਰਾ। ਇੱਥੇ ਹੈ ਨਹੀਂਗਾ ਕੋਈ ਆਪਣਾ ਵੀ, ਲੇਬਰ ਹੀ ਆ ਸਾਰੀ ਲੱਗੀ ਹੋਈ। ਬਸ ਇਹੀ ਬੇਨਤੀ ਆ ਮੇਰੀ।
ਜੀ, ਬਿਲਕੁਲ ਇਹਨਾਂ ਦੀ ਅਪੀਲ ਹੈ ਕਿ ਇੱਥੇ ਜਿਹੜਾ ਲੇਬਰ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇੱਥੇ ਖਤਰਾ ਵੱਧਦਾ ਜਾ ਰਿਹਾ ਹੈ। ਇਹਨਾਂ ਦੀ ਜ਼ਮੀਨ ਹੈ, ਇਹਨਾਂ ਨਾਲ ਗੱਲ ਕਰਦੇ। ਕੀ ਨਾਮ ਕੀ ਤੁਹਾਡਾ ਭਾਜੀ?
ਭਿੰਦਰ ਸਿੰਘ ਜੀ।
ਇਹ ਕਿੰਨੀ ਜ਼ਮੀਨ ਹੈ ਤੁਹਾਡੀ, ਕਿੱਥੇ ਹੈ,
ਸਾਰੇ 15 ਕਿੱਲੇ ਜ਼ਮੀਨ ਸੀ ਰੋੜੀ ਮੁਰੇ।
ਕਿੱਥੇ ਹੈ, ਕਿੱਥੇ ਸੀਗੀ?
ਆਹ ਸਾਹਮਣੇ ਇੱਥੇ ਉਹ ਠੋਕਰ ਲੱਗੀ ਉਹ ਦੇਖੋ।
ਉਹ ਨੋਚ ਤੋਂ ਪਰਲੇ ਪਾਸੇ।
ਹਾਂਜੀ,
ਕਦੋਂ ਦੀ ਡੁੱਬੀ ਹੈ
ਇਹ 2019 ਚ ਡੁੱਬੀ, ਉਦੋਂ ਉਹਨਾਂ ਨੇ ਕਿਹਾ ਵੀ ਠੋਕਰਾਂ ਲਾ ਦਿਓ, ਇਹਨੇ ਕੋਈ ਠੋਕਰ ਨਹੀਂ ਲਾਈ।
ਤੇ ਹੁਣ
ਸਰਕਾਰ ਦੇ ਹੱਥ ਟੈਕਸ ਤਾਰ ਕੇ ਮਾਲਕੀਆਂ ਪੈਲੀ ਕਰਾਈਆਂ, ਕਰਜ਼ੇ ਸਾਰੇ ਸਿਰ ਦਿੱਤੇ ਆ, ਰੋਟੀ ਖਾਣ ਤੋਂ ਤੰਗੀ ਆ ਗਈ ਸਾਨੂੰ ਪੂਰੀ।
ਰਹਿੰਦੀ ਖੁੰਦੀ ਹੁਣ ਰੁੜ ਗਈ ਭਾਜੀ 6-7 ਕਿੱਲੇ।
ਨਹੀਂ, ਕਦੋਂ, ਹੁਣ ਕਦੋਂ ਟੁੱਟੀ ਹੈ?
ਹੁਣ ਆ ਦੇਖੋ, ਆਹ ਤੁਹਾਡੇ ਸਾਹਮਣੇ ਰੁੜੀ ਹੁਣ ਵੀ, ਹੁਣ ਅੱਜ ਤੇ ਵੀ ਰੁੜ ਰਹੀ ਆ।
ਕਦੋਂ ਮੰਨੀ ਅੱਜ ਪੰਜ ਕਿੰਨੇ ਦਿਨ ਤੋਂ?
ਇਹ ਸੱਜ ਜਿੱਥੇ ਢਾਹ ਲੱਗੀ ਉੱਧਰ ਦੀ ਰੁੜ ਰਹੀ ਆ।
4-5 ਦਿਨ।
ਇੱਕ ਤਰੀਕ ਤੋਂ ਸਾਰੇ, ਇੱਕ ਤਰੀਕ ਤੋਂ ਲੱਗੀ ਆ ਢਾਹ, ਉਦੋਂ ਤੋਂ ਰੁੜਨੀ ਸ਼ੁਰੂ ਹੋ ਗਈ ਆ ਪੈਲੀ ਇਧਰੋਂ ਨਾਲ।
ਇੱਕ ਇੱਕ ਤਰ੍ਹਾਂ
ਹੋਰ ਵੀ ਇੱਥੇ ਕਿੰਨੀਆਂ ਜ਼ਮੀਨਾਂ ਨੇ?
ਬਹੁਤ ਆ ਜੀ ਭਾਜੀ, ਨਾਲ ਤੋਂ ਨਾਲ ਘੱਟੋ ਘੱਟ 50-60 ਕਿੱਲੇ ਨਾਲੋਂ ਰੋੜ ਕੇ ਲੈ ਗਈ ਇਧਰੋਂ ਦਰਿਆ।
ਆ ਸਾਈਆਂ ਏਕੜ ਜ਼ਮੀਨਾਂ ਆਪਣੀਆਂ ਹੀ ਪੰਜਾਬ ਦੀ ਇੱਧਰ।
ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ ਕਿੰਨਾ ਕੁ ਸਹੀ ਲੱਗ ਰਿਹਾ ਤੁਹਾਨੂੰ?
ਹੱਲੇ ਨਹੀਂ ਜੀ ਸਹੀ ਲੱਗ ਰਿਹਾ, ਜੇ ਕਰੂਗਾ ਜੀ ਫੇਰ ਹੀ ਸਹੀ ਲੱਗੂ ਸਾਨੂੰ। ਪ੍ਰਸ਼ਾਸਨ ਦਾ ਬੰਦਾ ਇੱਥੇ ਪਹੁੰਚ ਨਹੀਂ ਰਿਹਾ ਜੀ।
ਕਾਫੀ ਮਸ਼ੀਨਾਂ ਲਾਈਆਂ ਭਾਜੀ, ਇਹ ਕਿੰਨਾ ਕੁ ਕੰਮ ਸਹੀ ਚੱਲ ਰਿਹਾ?
ਸਰ, ਤੁਹਾਡੇ ਸਾਹਮਣੇ ਹੈ, ਜੇ ਕੰਮ ਸਹੀ ਚੱਲਦਾ ਹੁੰਦਾ ਤੇ ਆਪਾਂ ਪਾਣੀ ਨੂੰ 6 ਦਿਨਾਂ ਤੋਂ ਢਾਹ ਲਾ ਲੈਂਦੇ, ਪਾਣੀ ਨੂੰ ਆਪਾਂ ਬੰਨ ਲੈਂਦੇ। ਜੇ ਮਸ਼ੀਨ ਕੰਮ ਇਹਨਾਂ ਦਾ ਚੱਲਦਾ ਹੀ ਨਹੀਂ ਹੈਗਾ। ਇੱਕ ਹੁਣ ਮੈਂ ਤੁਹਾਨੂੰ ਦੇਖੋ, ਅਸੀਂ ਹੈਗੇ ਜਥੇਬੰਦੀ ਦੇ, ਅਸੀਂ ਨਾਲ ਗਰਾਊਂਡ ਲੈਵਲ ਤੇ ਕੰਮ ਕਰਾ ਰਹੇ ਹਾਂ।
ਜੀ
ਜੇ ਅਸੀਂ ਮੁੱਦਾ ਚੱਕਦੇ ਤਾਂ ਸਾਡੇ ਉੱਤੇ ਐਲੀਗੇਸ਼ਨ ਲਾਇਆ ਜਾਂਦਾ ਜੀ ਅਸੀਂ ਰੋਟੀਆਂ ਸੇਕਦੇ ਹਾਂ ਵੀ ਜਾਂ ਅਸੀਂ ਕੰਮ ਦੇ ਵਿੱਚ ਖੱਲੜ ਪਾਉਂਦੇ ਹਾਂ। ਸਾਡੇ ਤੇ ਇਹ ਐਲੀਗੇਸ਼ਨ ਲਾਇਆ ਜਾਂਦਾ ਸਰਕਾਰ ਵੱਲੋਂ।
ਜੀ
ਜਦ ਕਿ ਹੁਣ ਦੇਖੋ, ਅੱਜ ਸਵੇਰੇ ਤੁਹਾਨੂੰ ਇੱਥੇ ਕੋਈ ਟਰਾਲੀ ਕੋਈ ਨਜ਼ਰ ਆ ਰਹੀ ਆ ਵੀ ਜਿਹਦੇ ਨਾਲ ਆਪਾਂ ਉਧਰੋਂ ਬੋਰੇ ਚੱਕ ਚੱਕ ਕੇ? ਸਿਰਫ ਇੱਕ ਜੀਸੀਬੀ ਮਸ਼ੀਨ ਆ, ਉਹ ਇੱਕ ਜੀਸੀਬੀ ਮਸ਼ੀਨ ਕਿੰਨੇ ਕੁ ਬੋਰੇ ਲੈ ਜੂਗੀ ਚੱਕ ਕੇ?
ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਇੱਧਰ, ਕਿੰਨੇ ਕੁ ਪਿੰਡ ਨੇ?
ਇੱਥੇ ਜੀ ਦੇਖੋ, ਤਕਰੀਬਨ ਅੱਧੀ ਤਹਿਸੀਲ ਜਿਹੜੀ ਫਿਲੌਰ ਦੀ ਅੱਧੀ ਤਹਿਸੀਲ ਆ, ਉਹ ਪ੍ਰਭਾਵਿਤ ਹੋਣੀ ਆ। ਇਧਰੋਂ ਫਿਲੌਰ ਦਾ ਏਰੀਆ ਲੈ ਕੇ ਤਲਵਣ ਬੁਰਜ ਤੱਕ ਜਾਣੀ ਆ ਜੀ ਇਹ।
ਅੱਛਾ, ਹੋਰ ਵੀ ਗੱਲਬਾਤ ਕਰਦੇ ਨੇ ਪਿੰਡ ਵਾਲਿਆਂ ਨਾਲ।
ਭਾਜੀ, ਕੰਮ ਕਿੰਨਾ ਕੁ ਸਹੀ ਚੱਲ ਰਿਹਾ ਤੁਹਾਨੂੰ ਲੱਗਦਾ?
ਕੰਮ ਭਾਜੀ ਕੋਈ ਨਹੀਂ ਸੱਦਦਾ। ਬੀਬੀ ਕਹਿ ਕੇ ਜਾਂਦੀ ਵੀ ਲੇਬਰ ਸੱਦੋ, ਠੇਕੇਦਾਰ, ਐਸਡੀਓ, ਇਹ ਲੇਬਰ ਨਹੀਂ ਸੱਦਦੇ ਹੈਗੇ। ਰਾਤੀ ਰਾਤੀ 11 ਵਜੇ ਆ ਕੇ ਲੇਬਰ ਲੱਗੀ ਆ, ਠੀਕ ਹੈ ਕਿ ਨਹੀਂ? ਮੁੜ ਕੇ ਮੀਂਹ ਆ ਗਿਆ, ਫੇਰ ਹਟ ਗਏ ਨੇ।
ਪਰ
ਇਹ ਕੰਮ ਨਹੀਂ ਸਹੀ ਢੰਗ ਨਾਲ ਕਰਾਉਂਦੇ। ਇਹ ਕਹਿੰਦੇ ਟੁੱਟੇ, ਸਾਨੂੰ ਕਰੋੜਾਂ ਰੁਪਇਆ ਬਚਣਾ ਇਹਨਾਂ ਨੂੰ।
ਉਹ ਕਿਸ ਤਰ੍ਹਾਂ ਜੀ?
ਉਹ ਆਰਾ ਲਿਆ ਕੇ ਰੱਖਿਆ, ਸਪੈਦੇ ਵੱਡੇ ਆ, ਆਰਾ ਚੱਕ ਕੇ ਰਾਹ ਪਿਆ ਰਾਤੀ, ਜਿਹੜਾ ਐਸਡੀਓ ਸੀਗਾ ਇੱਥੇ ਰਾਤੀ ਆ ਮੌਕੇ ਦਾ ਅਫਸਰ।
ਹੁਣ ਦੂਜਾ ਐਸਡੀਓ ਆ ਗਿਆ।
ਹੁਣ ਦੂਜਾ ਆ ਗਿਆ ਇੱਥੇ, ਫੋਨ ਤੇ ਲੱਗੇ, ਫੋਨ ਤੇ ਲੱਗੇ, ਫੋਨ ਤੇ ਲੱਗਿਆ। ਦੇਖੋ ਕੀ ਹਾਲ ਹੋ ਗਿਆ ਤੇ 5 ਮਿੰਟ ਨਹੀਂ ਲੱਗਣੇ ਜੋ ਖੁਰ ਗਿਆ ਦੇ।
ਭਾਜੀ, ਕਿੰਨੇ ਦਿਨ ਪਹਿਲਾਂ ਇੱਥੇ ਕਿੰਨੀਆਂ ਕੁ ਜ਼ਮੀਨਾਂ ਆ ਚੁੱਕੀਆਂ ਨੇ ਲੋਕਾਂ ਦੀ?
ਜ਼ਮੀਨਾਂ ਸਰ ਇੱਥੇ ਸਾਡੇ ਆ ਨਾ ਜਿਹੜਾ ਬਾਇਆ ਸੀਗਾ ਉੱਥੇ ਘੱਟ ਸੀਗਾ ਇਹਦਾ।
ਜੀ।
ਬਾਇਆ ਘੱਟ ਹੋਣ ਕਰਕੇ ਉਹ ਠੋਕਰ ਜਿਹੜੀ ਮੇਨ ਸੀ ਸਾਡੀ ਉਹ ਖੁਰ ਗਈ। ਇਹ ਜਿੰਨੀ ਠੋਕਰ ਸੀਗੀ ਇਹੀ ਬਚਾਉਂਦੀ ਸੀ ਸਾਡੇ ਪਿੰਡ ਨੂੰ। ਹੁਣ ਇਹ ਗਾਂਹ ਕੋਈ ਸੇਫ ਨਹੀਂ ਹੈਗਾ। ਇੱਥੋਂ ਲੈ ਕੇ ਘੱਟੋ ਘੱਟ ਕਿਲੋਮੀਟਰ ਦੀ ਵਾਟ ਆ, ਉਹਦੇ ਨਾਲ ਸਾਰੀ ਦੇ ਨਾਲ ਢਾਹ ਲੱਗੀ ਹੋਈ ਆ।
ਤੇ ਸਭ ਤੋਂ ਜ਼ਿਆਦਾ ਖਤਰਾ ਇਸ ਪਾਸੇ ਹੀ ਹੈ।
ਇਹ ਆ ਇਸੇ ਨੂੰ ਆ, ਕਿਉਂਕਿ ਜਿਹੜੀਆਂ ਇੱਧਰਲੇ ਬੰਨ ਤੋਂ ਪਾਰ ਜ਼ਮੀਨਾਂ ਆ ਇਹ ਨੀਵੀਆਂ ਆ ਸਾਡੀਆਂ। ਜਦੋਂ ਦਰਿਆ ਦਾ ਵਹਾਅ ਜੇ ਬਾਈ ਚਾਂਸ ਰੱਬ ਨਾ ਕਰੇ ਇਹ ਟੁੱਟਦਾ ਆ, ਇੱਥੇ ਪਾਣੀ ਸਿੱਧਾ ਨਹੀਂ ਹੋਣਾ, ਸਾਰਾ ਸਾਡੀ ਜ਼ਮੀਨਾਂ ਨੂੰ ਵੜਦਾ। ਕਈ ਵੇਲੇ ਹੁੰਦਾ ਜ਼ਮੀਨ ਉੱਚੀ ਹੁੰਦੀ ਆ, ਜੇ ਢਾਹ ਲੱਗ ਵੀ ਗਈ ਜ਼ਮੀਨ ਮੋਹਰੇ ਖੜੀ ਆ, ਪਰ ਇਸ ਟਾਈਮ ਜ਼ਮੀਨ ਸਾਡੀ ਪਹਿਲਾਂ ਹੀ ਨੀਵੀਂ ਆ।
ਹਾਂਜੀ।
ਜਦੋਂ ਜ਼ਮੀਨ ਪਹਿਲਾਂ ਹੀ ਨੀਵੀਂ, ਪਾਣੀ ਦਾ ਵਹਾਅ ਹੀ ਸਾਰਾ ਉੱਧਰ ਨੂੰ ਆ।
ਤੇ
ਤੁਸੀਂ ਹੁਣ ਉਹ ਦੇਖਦੇ ਹੋਣੇ ਪਰਲੀ ਸਾਈਡ, ਉੱਥੋਂ ਪਪੂਲਰ ਆ, ਉਹ ਸਿੱਧੀ ਢਾਹ ਇਹਨੂੰ ਆਉਣ ਡਈ ਆ।
ਹਾਂ, ਉਹ ਕਾਫੀ ਆ ਰਹੀ ਹੈ।
ਪਾਣੀ ਦਾ ਵਹਾਅ ਇਹਨੂੰ ਹੀ ਹੋਣਾ।
ਕਿੰਨੇ ਕੁ ਪਿੰਡ ਇਫੈਕਟਿਵ ਹੋ ਸਕਦੇ ਨੇ?
ਇੱਥੋਂ ਲੈ ਕੇ ਘੱਟੋ ਘੱਟ ਇਹ ਪਾਣੀ ਬੈਕ ਵੱਜ ਕੇ ਫਿਲੌਰ ਤੋਂ ਲੈ ਕੇ ਬੁਰਜ ਆ ਢਗਾਰੇ ਤੱਕ ਇਹਨੇ ਏਰੀਏ ਨੇ ਮਾਰ ਕਰਨੀ, ਜਿਹਦੇ ਵਿੱਚ ਘੱਟੋ ਘੱਟ ਨਹੀਂ ਤੇ 2-3 ਹਜ਼ਾਰ ਏਕੜ ਦੇ ਨਾਲ ਇਹ ਸਾਰਾ ਕਵਰ ਕਰ ਜਾਣਾ ਇਹਨੇ ਪਾਣੀ ਨੇ।
ਅੱਛਾ, ਪਿੰਡ ਕਿੰਨੇ ਕੁ ਪੈਂਦੇ ਨੇ ਇੱਧਰ?
ਪਿੰਡ ਇਹਦੇ ਵਿੱਚ ਜਿਹੜਾ ਆਬਾਦੀ ਵਾਲਾ ਪਿੰਡ ਆ ਇੱਕ ਹੀ ਆਉਂਦਾ ਆ, ਕੁੱਲੀਆਂ ਆਉਂਦਾ ਆ ਜ਼ਿਆਦਾ। ਬਾਕੀ ਜਿਹੜੇ ਨਾਲ ਨਾਲ ਲੱਗਦੇ ਆ ਸਾਰੇ, ਸੰਗੋਵਾਲ ਲੱਗਦਾ ਆ, ਬੁਰਜ ਹਸਨ ਆ ਬੰਨ੍ਹ ਤੇ ਬੈਠਾ, ਜਾਂ ਇੱਧਰ ਮੋਹਰੇ ਜਿਹੜੇ ਡੇਰੇ ਬਹੁਤ ਬੈਠੇ ਹੋਏ ਆ, ਉਹ ਸਾਰੇ ਵਿੱਚੇ ਹੀ ਆ ਇਹ ਆਉਂਦੇ।
ਬਾਕੀ ਜਿਵੇਂ ਨਾ ਕਹਿੰਦੇ ਨਹੀਂ ਕੰਮ ਕਰਦਾ ਪ੍ਰਸ਼ਾਸਨ ਤੇ ਲੋਕਾਂ ਨੂੰ ਬੁਲਾ ਲਿੱਤਾ ਜਾਂਦਾ, ਕੋਈ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਜੀ ਇੱਥੇ ਤੁਹਾਨੂੰ ਦੱਸੀਏ ਤਾਂ ਇੱਥੇ ਮੂਰਤੀਆਂ ਖੜੀਆਂ ਆ, ਦੇਖੀ ਜਾਂਦੇ ਆ, ਉਹ ਆਪਦੇ ਟਾਈਮ ਪਾਸ ਕਰਨ ਡਏ ਆ। ਜੋ ਵੀ ਵੀ ਐਸਡੀਓ ਸਾਹਿਬ ਆ ਜਾਂ ਕੋਈ ਹੋਰ ਆ, ਜਿਨ੍ਹਾਂ ਦੀ ਜਦੋਂ ਕੋਈ ਆਉਂਦੇ ਆ ਮੈਡਮ ਨੂੰ ਜਾਂ ਸਾਡੇ ਇੰਦਰਜੀਤ ਕੌਰ ਮਾਨ ਜੀ ਆ, ਉਹਨਾਂ ਨੂੰ ਕਹਿ ਦਿੰਦੇ ਵੀ ਸੇਫ ਆ। ਪਰ ਸੇਫ ਤਾਂ ਅਸੀਂ ਤਾਂ ਕਹੀਏ ਵੀ ਜੇ ਇਹ ਨਾ ਢਾਹ ਲੱਗੀ ਹੋਵੇ। ਇਹ ਤਾਂ ਨਾਲ ਦੀ ਨਾਲ ਆ। ਹੁਣ ਤੁਸੀਂ ਅਸੀਂ 2 ਘੰਟੇ ਹੋ ਗਏ, 2 ਘੰਟੇ 10 ਫੁੱਟ ਪਿੱਛੇ ਆ ਗਿਆ। ਇਹਨੂੰ ਜੇ ਆਪਾਂ ਸੇਫ ਮੰਨਦੇ ਆ, ਇਹ ਸੇਫ ਤਾਂ ਕਿਸੇ ਬੰਨੇ ਵੀ ਨਹੀਂ ਹੈਗਾ।
ਕੀ ਲੱਗਦਾ ਕੀ ਹੈ ਤੁਹਾਨੂੰ ਹੁਣ?
ਲੱਗਦਾ ਕੀ ਆ ਜੀ, ਇਹ ਤਾਂ ਦੇਖੋ ਜੀ, ਜੇ ਤਾਂ ਪ੍ਰਸ਼ਾਸਨ ਕੁਛ ਆਣ ਕੇ ਹੱਲ ਕਰ ਸਕਦਾ ਠੀਕ ਆ।
ਮਿਲਟਰੀ ਆਉਂਦੀ ਆ, ਮਿਲਟਰੀ ਗੇੜਾ ਕੱਢ ਕੇ ਮੁੜ ਜਾਂਦੀ ਬਸ।
ਮਿਲਟਰੀ ਕੱਲ ਆਈ ਸੀਗੀ, ਥੋੜਾ ਟਾਈਮ ਰੁਕੀ ਆ ਅਫਸਰ, ਪਰ ਕੋਈ ਵੀ ਇੱਥੇ ਨਹੀਂ।
ਇੱਥੋਂ ਦੇ ਅਫਸਰ ਕਹਿੰਦੇ ਜੀ ਸੇਫ ਆ, ਸੇਫ ਆ, ਬਸ ਇਹ ਕੰਮ ਕਰੀ ਜਾਂਦੇ ਨੇ।
ਹੁਣ ਅਸੀਂ ਇਹਨਾਂ ਨੂੰ ਕੱਲ ਦਾ ਕਹਿ ਰਹੇ ਵੀ ਲੇਬਰ ਹੋਰ ਬੁਲਾਓ, ਜਿਨ੍ਹਾਂ ਆਹ ਕ੍ਰੇਟ ਪਾਏ ਜਾਣ ਤਾਂ ਕਿ ਇੱਥੇ ਸੇਫਟੀ ਹੋ ਸਕਦੇ। ਪਰ ਲੇਬਰ ਦੇ ਉਹੀ 10-15 ਬੰਦੇ ਦਿਨੇ ਹੁੰਦੇ ਆ। ਕੱਲ ਸ਼ਾਮੀ ਇਹਨਾਂ ਨੇ ਮਸ਼ੀਨਾਂ ਤੋਰ ਲਈਆਂ ਸੀ, ਅਸੀਂ ਰਾਹ 'ਚ ਜਾ ਕੇ ਮਸ਼ੀਨਾਂ ਰੋਕੀਆਂ ਜੀ।
ਅੱਛਾ, ਤੋਂ ਚਲੇ ਗਏ ਸੀਗੇ?
ਇੱਥੋਂ ਚੱਲੇ ਸੀਗੇ, ਕਹਿੰਦੇ ਰਾਤ ਦੀ ਲੇਬਰ ਹੈ ਨਹੀਂ ਸਾਤੋਂ। ਅਸੀਂ ਰਾਹ 'ਚ ਜਾ ਕੇ ਮਸ਼ੀਨਾਂ ਰੋਕੀਆਂ। ਫੇਰ ਦੁਬਾਰਾ ਇਹਨਾਂ ਨੇ ਪਤਾ ਨਹੀਂ ਕਿੱਥੋਂ ਲੇਬਰ ਬੁਲਾਈ ਆ, ਉਹ ਲੱਗੀ ਆ ਕੇ।
ਹਾਂਜੀ, ਤੁਸੀਂ ਕਹਿ ਰਹੇ ਮਿਲਟਰੀ ਆਈ ਸੀ, ਉਹਨਾਂ ਨੇ ਕੁਝ ਕੀਤਾ ਕਿ ਨਹੀਂ?
ਕੁਛ ਨਹੀਂ ਕੀਤਾ ਭਾਈ, ਉੱਥੇ ਖੜ ਕੇ ਐਂ ਕਰਕੇ ਤੇ ਬੱਸਾਂ ਚੱਲ ਜਾਂਦੇ ਨੇ।
ਅੱਛਾ,
ਹੋਰ ਕੁਛ ਨਹੀਂ ਕਰਦੇ। ਇਹ ਇੱਥੋਂ ਦੇ ਅਫਸਰਾਂ ਨੂੰ ਪੁੱਛਦੇ ਆ, ਇਹ ਕਹਿ ਦਿੰਦੇ ਜੀ ਸ਼ੇਪ ਹੈ ਜੀ, ਸ਼ੇਪ ਆ। ਦੇਖੋ ਤੁਹਾਡੇ ਸਾਹਮਣੇ ਸ਼ੇਪ ਕਿੰਨਾ ਗਿਆ। ਉਹ ਰਾਤੀ ਉਹ ਉੱਥੋਂ ਤੱਕ ਸੀਗਾ ਉਦਾਂ, ਉਹ ਸਾਰੇ ਸਪੇਦੇ ਵੜ ਵੜ ਛੱਟੇ ਆ।
ਮਤਲਬ ਕਿੰਨਾ ਕੁ ਸੀ ਰਾਤ ਤੱਕ ਇੱਧਰ, ਕਿੰਨਾ ਹੋਰ ਹੋ ਗਿਆ
ਇਹ 10 ਫੁੱਟ ਤੋਂ ਵੱਧ ਹੀ ਹੋ ਗਿਆ। ਆ ਦੇਖ ਲਓ ਤੁਹਾਡੇ ਸਾਹਮਣੇ।
ਤੇ ਹੁਣ ਕਿੰਨਾ ਕੁ ਰਹਿ ਗਿਆ ਬਾਕੀ?
ਬਾਕੀਆਂ ਨੂੰ ਤਾਂ 5 4 ਕਰਮਾ ਰਹਿ ਗਿਆ, 10 ਫੁੱਟ ਹੀ ਰਹਿ ਗਿਆ ਸਮਝ ਲਓ।
10-12 ਫੁੱਟ। ਤੇ ਕਾਫੀ ਰਿਸਕ ਤੇ ਬੈਠੇ ਹੋ ਤੁਸੀਂ, ਕਾਫੀ ਰਿਸਕ ਤੇ ਬੈਠੇ ਹੋ ਤੁਸੀਂ।
ਆਹ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈਗਾ। ਹਾਂਜੀ, ਕਾਫੀ ਰਹਿੰਦੇ, ਸਾਰੀ ਸਾਰੀ ਰਾਤ ਰਾਖੀ ਕਰਦੇ, ਨਾਲੇ ਆਪ ਕੰਮ ਕਰਦੇ ਸੀ।
ਜਿਹੜੇ ਦਰਖਤ ਵੱਢ ਕੇ ਸੁੱਟ ਰਹੇ ਹੁੰਦਾ, ਕੋਈ ਫਾਇਦਾ ਹੋ ਰਿਹਾ?
ਫਾਇਦਾ ਭਾਈ ਉਹ ਹੋ ਰਿਹਾ, ਉਹ ਦੇਖੋ ਢਾਹ ਰੁਕੀ ਹੋਈ ਹੈ। ਜੇ ਉਹ ਢਾਹ ਨਾ ਸਿੱਟਦੇ ਤਾਂ ਉਹ ਤੁਹਾਨੂੰ ਵੱਢਿਆ ਜਾਣਾ ਸੀਗਾ ਰਾਤੀ।
ਅੱਛਾ, ਕੀ ਨਾਮ ਕੀ ਹੈ ਤੁਹਾਡਾ ਜੀ?
ਹਾਂਜੀ,
ਮੇਰਾ ਨਾਂ ਕੁਲਦੀਪ ਸਿੰਘ।
ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਬਿਲਗੇ ਤੋਂ ਜੀ।
ਬਿਲਗੇ ਤੋਂ ਆਏ ਹੋ।
ਜੀ ਹਾਂਜੀ।
ਤੁਹਾਨੂੰ ਵੀ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ। ਇਹਦੇ ਨਾਲ ਆ ਕੇ 8-10 ਪਿੰਡ ਖਤਮ ਹੋ ਸਕਦੇ ਨੇ।
10 ਪਿੰਡ।
ਆਹ ਦੇਖੋ ਕਿੰਨਾ ਡੂੰਘਾ ਇੱਧਰ, ਝੱਟ ਪਾਣੀ ਭਰ ਜਾਣਾ ਇਹਨੂੰ।
ਹਾਂ, ਇਹਦੇ ਵਿੱਚ ਲੈ ਕੇ ਪ੍ਰਸ਼ਾਸਨ ਦੇਖਦਾ ਨਹੀਂ। ਆ ਦੇਖੋ ਲਾ ਕੇ ਕਿੰਨਾ ਜ਼ਮੀਨ ਲਾ ਕੇ ਡੂੰਘੀਆਂ ਕਰਵਾਈਆਂ, ਕੋਈ ਨਹੀਂ ਦੇਖਦਾ, ਕੋਈ ਨਹੀਂ ਸੋਚਦਾ, ਕੋਈ ਨਹੀਂ ਪੁੱਛਦਾ। ਨਜਾਇਜ਼ ਮੈਨੇ ਔਰ ਕਬਜ਼ੇ ਵਾਲੀ ਜ਼ਮੀਨ ਆ, ਸਰਕਾਰੀ ਜ਼ਮੀਨ ਚੋਂ ਮਿੱਟੀ ਪਟਾ ਕੇ ਲੈ ਗਏ।
ਇਹ ਕਬਜ਼ੇ ਵਾਲੀ ਜ਼ਮੀਨ। ਅੱਛਾ, ਸੋ ਇਹ ਤੁਹਾਨੂੰ ਤਸਵੀਰਾਂ ਸੰਗੋਵਾਲ ਦੀਆਂ ਦਿਖਾ ਰਹੇ ਹਾਂ ਕਿ ਇੱਧਰ ਜਿਹੜਾ ਤੁਹਾਨੂੰ ਦੱਸਿਆ ਸੀਗਾ ਕਿ ਲਗਭਗ 400-450 ਮੀਟਰ ਦੀ ਇੱਕ ਨੋਹ ਸੀ ਜਿਹੜੀ ਇੱਥੋਂ ਬਹਿ ਗਈ, ਤੇ ਉਸ ਤੋਂ ਬਾਅਦ ਹੁਣ ਰਾਤ ਦਾ ਇਹਨਾਂ ਦਾ ਕਹਿਣਾ ਹੈ ਕਿ 10 ਫੁੱਟ ਦੇ ਕਰੀਬ ਇੱਧਰ ਆ ਚੁੱਕਿਆ ਤੇ ਹੋਰ 10-12 ਫੁੱਟ ਰਹਿ ਗਿਆ। ਜੇ ਇਹਨੂੰ ਵੀ ਕੰਟਰੋਲ ਨਾ ਕੀਤਾ ਤਾਂ ਨੁਕਸਾਨ ਹੋ ਸਕਦਾ। ਮੈਂ ਇੱਕ ਵਾਰੀ ਇੱਧਰ ਵੀ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾ ਦੇ, ਕਿਉਂਕਿ ਇੱਧਰ ਜਿਹੜਾ ਨਾ ਇਸ ਪਾਸੇ ਪਿੰਡ ਹੈ, ਪਿੰਡ ਦੇ ਇੱਧਰ ਕਹਿੰਦੇ ਨੇ ਲਗਭਗ 6-7 ਪਿੰਡ ਹੈਗੇ ਨੇ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ।
ਓਏ ਗਾਂ ਕਰ ਓਏ।
ਉਹਨਾਂ ਦਾ ਇਹ ਵੀ ਕਹਿਣਾ ਕਿ ਇਹ ਜ਼ਮੀਨ ਨੀਵੀਂ ਹੈ, ਜਿਸ ਦੇ ਕਰਕੇ ਇੱਥੇ ਨੁਕਸਾਨ ਹੋ ਸਕਦਾ। ਜਦੋਂ ਉਧਰ ਢਾਹ ਲੱਗੀ ਤੇ ਸਿੱਧਾ ਆ ਕੇ ਇੱਧਰ ਨੁਕਸਾਨ ਹੋਏਗਾ। ਇਸ ਦੇ ਲਈ ਪ੍ਰਸ਼ਾਸਨ ਨੂੰ ਇਹ ਉਮੀਦ ਹੈ ਕਿ ਜਲਦ ਤੋਂ ਜਲਦ ਇੱਥੇ ਆਵੇ ਤੇ ਲੇਬਰ ਨੂੰ ਭੇਜੇ ਤਾਂ ਕਿ ਇੱਥੋਂ ਦੇ ਪਿੰਡ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਖਤਮ ਹੋ ਸਕੇ। ਇੱਥੇ ਹੁਣ ਦੱਸਿਆ ਜਾ ਰਿਹਾ ਕਿ ਲੇਬਰ ਘੱਟ ਸੀ, ਪਰ ਇੱਥੇ ਸੇਵਾਦਾਰ ਬਹੁਤ ਆ ਚੁੱਕੇ ਨੇ, ਉਹ ਵੀ ਇੱਥੇ ਸੇਵਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰਸ਼ਾਸਨ ਇੰਨਾ ਪੰਜਾਬ ਦੇ ਵਿੱਚ ਹੜ੍ਹ ਆ ਚੁੱਕਿਆ, ਲੇਕਿਨ ਬਾਵਜੂਦ ਇੱਥੇ ਜੋ ਹਾਲਾਤ ਆ ਉਹਨੂੰ ਲੈ ਕੇ ਸੁਚੇਤ ਨਹੀਂ ਹੈ। ਜ਼ਰੂਰਤ ਹੈ ਲੋਕਾਂ ਨੂੰ ਵੀ ਅੱਗੇ ਆਉਣ ਦੀ ਤੇ ਸਰਕਾਰ ਨੂੰ ਵੀ ਕਿ ਇੱਥੋਂ ਦੀ ਜੋ ਪੋਜੀਸ਼ਨ ਹੈ ਇਹਨੂੰ ਜਲਦੀ ਕੰਟਰੋਲ ਕਰੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, OneIndia Punjab, ਜਲੰਧਰ।